ਸਾਈਂ ਜ਼ਹੂਰ ਜੀ ਨੂੰ ਮਿਲਿਆ, ਉਹਨਾਂ ਨੂੰ ਕੋਲੇ ਬਹਿ ਕੇ ਸੁਣਿਆ, ਅਤੇ ਬਾਬਾ ਨਜਮੀ ਜੀ ਨੂੰ ਮਿਲਿਆ ਜਾਂ ਰਾਏ ਕੱਲਾ ਜੀ ਨੂੰ ਦੇ ਪਰਿਵਾਰ ਨੂੰ ਮਿਲਿਆ, ਤਾਂ ਬਹੁਤ ਮਹਾਨ ਸ਼ਖਸੀਅਤਾਂ ਹੋਰ ਵੀ ਮਿਲੀਆਂ ਨੇ।
ਹੂੰ ਹੂੰ ਲਾਹੌਰ ਰਾਜਧਾਨੀ ਕਿਹਾ ਜਾਂਦਾ ਸੀ ਨਾ, ਤੁਸੀਂ ਉਹ ਰਾਜਧਾਨੀ ਦਾ ਜਿਹੜਾ ਉਹ ਦ੍ਰਿਸ਼ ਆ ਉਹ ਵੀ ਜਿਹਦੇ ਵਿੱਚ।
ਉਹ ਮੈਂ ਦੇਖ ਕੇ, ਮੈਂ ਲਾਹੌਰ ਦੇ ਕਿਲ੍ਹੇ ਤੋਂ ਨਾਲ ਵਗਦੀ ਰਾਵੀ ਦੇਖ ਕੇ ਆਇਆ।
ਹੂੰ
ਹੁਣ ਤਾਂ ਉਹ ਸ਼ਹਿਰ ਤੋਂ ਪਿੱਛੇ ਚਲੀ ਗਈ, ਲਾਹੌਰ ਦੇ ਕਿਲ੍ਹੇ, ਸ਼ਾਹੀ ਕਿਲ੍ਹੇ ਦੇ ਨਾਲ ਦੀ ਕੰਧ ਦੇ ਨਾਲ ਉਹ ਵਗਦੀ ਸੀ ਰਾਵੀ। ਉਹ ਖੜ੍ਹ ਕੇ ਮਹਿਸੂਸ ਕਰਕੇ ਆਇਆ ਵੀ ਸਾਡਾ ਰਾਜਾ ਜਦੋਂ ਉੱਥੇ ਬਹਿੰਦਾ ਹੋਊਗਾ ਤਾਂ ਉਹ ਕਿਵੇਂ, ਇੱਥੇ ਕੀ ਉਦੋਂ ਭਾਵਨਾਵਾਂ ਹੁੰਦੀਆਂ ਹੋਣਗੀਆਂ, ਕਿਵੇਂ ਲੋਕ ਖੜ੍ਹਦੇ ਹੋਣਗੇ ਸਿੰਘਾਸਨ 'ਤੇ, ਸਾਡਾ ਰਾਜਾ ਇੱਥੇ ਬੈਠਦਾ ਸੀ, ਉਹ ਸਾਰੀਆਂ ਚੀਜ਼ਾਂ ਮਹਿਸੂਸ ਕਰਕੇ ਆਇਆ।
ਲਾਹੌਰ ਕਹਿੰਦੇ ਰੋਟੀ ਖਾਣ ਦੀ ਗੱਲ ਹੋਈ ਹਨਾ, ਅੱਧੇ ਘੰਟੇ ਬਾਅਦ ਲਾਹੌਰ ਪਹੁੰਚ ਗਏ, ਤੁਸੀਂ ਜ਼ਿਕਰ ਕਰ ਰਹੇ ਸੀ।
ਹਾਂ, ਮੈਂ ਇਹ ਘਰੋਂ ਹੀ ਸੋਚਦਾ ਸੀ ਵੀ ਯਾਰ ਅੱਜ ਸਵੇਰ ਦਾ ਪ੍ਰਸ਼ਾਦਾ ਗੁਰੂ ਰਾਮਦਾਸ ਦੇ ਦਰ ਤੋਂ, ਸ਼੍ਰੀ ਹਰਿਮੰਦਰ ਸਾਹਿਬ ਤੋਂ ਛਕਣਾ ਅਤੇ ਦੁਪਹਿਰ ਦੀ ਰੋਟੀ ਲਾਹੌਰ ਖਾਣੀ ਹੈ।
ਹੂੰ
ਤਾਂ ਉਹ ਸੱਚੀ ਆਉਂ ਸੀ, ਮੈਂ 2 ਵਜੇ ਬਾਰਡਰ ਕ੍ਰੋਸ ਕੀਤਾ ਤਾਂ 2:30 ਵਜੇ ਅਸੀਂ ਲਾਹੌਰ ਸੀ।
ਕਹਿੰਦੇ ਪਾਕਿਸਤਾਨ ਦੇ ਲੋਕ ਸਿੱਧੂ ਨੂੰ ਬਹੁਤ ਪਿਆਰ ਕਰਦੇ ਨੇ, ਕਿਵੇਂ ਪੁੱਛਦੇ ਸੀ ਤੁਹਾਨੂੰ ਗੱਲਾਂ ਬਾਤਾਂ ਸਿੱਧੂ ਨਾਲ ਵੀ ਗੱਲ ਕਰਾ ਦਿਓ ਯਾਰ ਫੋਨ ਦੇ ਉੱਤੇ।
ਬਹੁਤ ਪਿਆਰ ਕਰਦੇ, ਬਹੁਤ। ਹਾਂ, ਨਾਸਰ ਉਹਨਾਂ ਦੀ ਕਰਾਈ ਮੈਂ ਗੱਲ, ਅਤੇ ਸਿੱਧੂ ਦੇ ਨੇ ਅਨਾਊਂਸ ਵੀ ਉਹਨੇ ਕਰਤਾ ਸੀ ਇੱਕ ਲਾਈਵ ਦੇ ਵਿੱਚ, ਮੈਂ ਉੱਥੇ ਸ਼ੋਅ ਕਰੂੰਗਾ।
ਹੂੰ The impact ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਤੇ ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਤਾਂ ਅੱਜ ਸਾਡੇ ਖਾਸ ਮਹਿਮਾਨ ਨੇ gill raunta, ਜਿਹੜੇ ਕਿਸੇ ਵੀ ਮੈਨੂੰ ਲੱਗਦਾ ਭੂਮਿਕਾ ਦੇ ਮੁਹਤਾਜ ਨਹੀਂ ਹੈਗੇ ਕਿ ਉਹਨਾਂ ਦੀ ਜਿਹੜੀ ਭੂਮਿਕਾ ਦੱਸੀ ਜਾਵੇ, ਉਹਨਾਂ ਦੀ ਭੂਮਿਕਾ ਸਾਰੇ ਜਾਣਦੇ ਨੇ। ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ? ਠੀਕ ਹੋ ਜੀ?
ਵਧੀਆ ਬਾਈ। ਬਾਈ ਗੀਤ ਕੱਢਦੇ ਹੋ, ਫਿਰ ਅਚਾਨਕ ਬੁੱਕ ਆਉਂਦੀ ਹੈ ਤੁਹਾਡੀ, ਮੈਂ ਲਾਹੌਰ ਤੋਂ ਬੋਲਦਾ। ਟਾਈਟਲ ਬੜਾ ਵਧੀਆ ਰੱਖਿਆ, ਪਹਿਲਾਂ ਤਾਂ ਟਾਈਟਲ ਦੱਸੋ ਵੀ ਦਿਮਾਗ 'ਚ ਆਇਆ ਕਿਵੇਂ?
ਟਾਈਟਲ ਵੀਰੇ, ਮੈਂ ਜਦੋਂ ਉੱਥੇ ਗਿਆ ਲਾਹੌਰ, ਤਾਂ ਜਿਹੜੀ ਮੈਂ ਪਹਿਲੀ ਕਾਲ ਉੱਥੋਂ ਕਰਦਾ ਆਪਦੀ ਮਾਂ ਨੂੰ, ਤਾਂ ਉੱਥੇ ਮੈਂ ਕਹਿੰਦਾ ਹੈਲੋ, ਮੈਂ ਲਾਹੌਰ ਤੋਂ ਬੋਲਦਾ। ਤਾਂ ਉਹ ਗੱਲ ਮੇਰੇ ਅੰਦਰ ਨੂੰ ਟੱਚ ਕਰ ਗਈ ਕਾਫੀ, ਮੈਨੂੰ ਵਧੀਆ ਲੱਗੀ, ਆਪ ਨੂੰ ਜੱਚ ਗਈ। ਤਾਂ ਉਹਨੂੰ ਮੈਂ ਫਿਰ ਵਾਰ-ਵਾਰ 10-15 ਫੋਨ ਕੀਤੇ ਦੋਸਤਾਂ ਨੂੰ, ਸਾਰਿਆਂ ਨੂੰ, ਤਾਂ ਮੈਂ ਕਿਹਾ ਹੈਲੋ, ਮੈਂ ਲਾਹੌਰ ਤੋਂ ਬੋਲਦਾ। ਤਾਂ ਉਹ ਨਾਲ ਹੀ ਮੈਨੂੰ ਲੱਗਿਆ ਵੀ ਮੈਂ ਕਿਤਾਬ ਲਿਖੂੰਗਾ। ਅਸਲ ਦੇ ਵਿੱਚ ਕਿਤਾਬ ਲਿਖਣ ਦਾ ਆਈਡੀਆ ਪਹਿਲਾਂ ਨਹੀਂ ਆਇਆ, ਪਹਿਲਾਂ ਟਾਈਟਲ ਤਿਆਰ ਹੋ ਗਿਆ ਦਿਮਾਗ 'ਚ ਵੀ ਮੈਂ ਕਿਤਾਬ ਲਿਖੂੰਗਾ ਅਤੇ ਉਹਦਾ ਇਹ ਟਾਈਟਲ ਹੋਊਗਾ।
ਹੂੰ ਅੱਛਾ, ਜਿਹੜੀ ਤੁਸੀਂ ਇਹ ਕਿਤਾਬ ਲਿਖੀ ਹੈ, ਜਿਹੜਾ ਤੁਹਾਡਾ ਟੂਰ ਰਹਿੰਦਾ ਗਾ ਲਾਹੌਰ ਦਾ, ਪਾਕਿਸਤਾਨ ਜਾਂਦੇ ਹੋ, ਇਹ ਸਾਰੇ ਟੂਰ ਦੀਆਂ ਯਾਦਾਂ ਨੇ ਇਹਦੇ ਵਿੱਚ?
ਕੱਲੀਆਂ ਯਾਦਾਂ ਨਹੀਂ, ਸਾਰਾ ਕੁਛ ਹੀ ਟੂਰ 'ਚ ਜੋ ਜੋ ਹੋਇਆ, ਜੋ ਮਹਿਸੂਸ ਕੀਤਾ, ਜਿਵੇਂ ਦਿਨ ਲੰਘੇ, ਜਿਵੇਂ ਕਿਤੇ ਬੈਠੇ, ਕਿਸੇ ਨੂੰ ਮਿਲੇ, ਨਾਵਾਂ ਥਾਵਾਂ ਵੇਰਵੇ ਨੇ ਸਾਰੇ, ਅਤੇ ਉੱਥੋਂ ਦੇ ਜਿੰਨਾ ਕੁ ਮੈਂ ਉੱਥੋਂ ਜਾਣ ਸਕਿਆ, ਲੋਕਾਂ ਦਾ ਸੁਭਾਅ, ਪਿੰਡਾਂ ਸ਼ਹਿਰਾਂ 'ਚ ਗਿਆ, ਉਹਨਾਂ ਦੀ ਜਾਣਕਾਰੀ ਹੈ, ਅਤੇ ਮੇਰੇ ਜਾਣ ਤੋਂ ਪਹਿਲਾਂ ਮੇਰੇ ਮਨ 'ਚ ਕੀ ਵਹਿਮ ਭਰਮ ਸੀਗੇ ਉਹ ਨੇ, ਅਤੇ ਮੇਰੇ ਆਉਣ ਤੋਂ ਬਾਅਦ ਮੇਰੇ ਕੀ ਸੁਪਨੇ ਨੇ, ਅੱਗੇ ਕੀ ਹੋਣਾ ਚਾਹੀਦਾ ਉਹ ਹੈ।
ਹੂੰ ਹੂੰ। ਅੱਛਾ, ਇੱਕ ਬੜੀ ਗੱਲ ਚੱਲਦੀ ਆ ਨਾ, ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। Gill Raunta ਹੁਣ ਜੰਮ ਗਿਆ।
ਹਾਂ, ਮੈਂ 2 ਸਾਲਾਂ ਦਾ ਹੋ ਗਿਆ। ਮੈਂ ਕੱਲ੍ਹ ਨੂੰ 12 ਤਰੀਕ ਹੈ ਪਰਸੋਂ, ਤਾਂ 12 ਨੂੰ ਗਿਆ ਸੀ, 2 ਸਾਲ ਦਾ ਹੋ ਗਿਆ ਲਾਹੌਰ ਜਾ ਕੇ ਜੰਮਣਾ ਮੇਰਾ ਹੋ ਗਿਆ।
ਹੂੰ। ਅੱਛਾ ਬਾਈ, ਇੱਕ ਬੜਾ ਕਿਹਾ ਜਾਂਦਾ ਵੀ ਪਾਕਿਸਤਾਨ ਜਾਣਾ ਤਾਂ ਹੋਰ ਮੁਲਕ ਦਾ ਵੀਜ਼ਾ ਨਹੀਂ ਲੱਗਣਾ ਨਾ, ਇਹ ਧਾਰਨਾ ਸਾਡੇ ਪੰਜਾਬੀਆਂ ਦੇ ਵਿੱਚ ਬਹੁਤ ਚੱਲਦੀ ਆ, ਡਰਦੇ ਬਹੁਤ ਆ। ਤੁਸੀਂ ਜਾ ਕੇ ਆਏ ਹੋ, ਬਾਅਦ ਦੇ ਵਿੱਚ ਕੋਈ ਸਮੱਸਿਆ?
ਹਾਂ, ਮੇਰਾ ਉੱਥੋਂ ਜਾਣ ਤੋਂ ਬਾਅਦ ਮੈਂ ਲਗਭਗ ਬਹੁਤ ਦੇਸ਼ਾਂ 'ਚ ਟਰੈਵਲ ਕੀਤਾ, ਵੀਜ਼ੇ ਵੀ ਲਵਾਏ ਨੇ। ਉਹ ਸਾਰਾ ਖਦਸ਼ਾ ਮੈਨੂੰ ਵੀ ਉਨਾ ਹੀ ਸੀ ਜਿੰਨਾ ਸਾਰੇ ਲੋਕਾਂ ਨੂੰ ਆ। ਉਹ ਇੱਕ ਕਿਤਾਬ 'ਚ ਬਹੁਤ ਬਿਹਤਰੀਨ ਤਰੀਕੇ ਨਾਲ ਮੈਂ ਉਹਨੂੰ ਕੋਸ਼ਿਸ਼ ਕੀਤੀ ਹੈ ਵੀ ਸਾਰੀ ਗੱਲ ਖੋਲ੍ਹ ਕੇ ਦੱਸ ਦਿਆਂ ਕੀ ਹੈ।
ਹੂੰ।
ਉਹਦੇ 'ਚ ਮੈਂ ਕਾਫੀ ਦੱਸਿਆ ਉਹਦੇ ਬਾਰੇ।
ਅੱਛਾ ਬਾਈ, ਫਿਰ ਕਿਤਾਬ ਲਿਖਣੀ ਕਿਵੇਂ ਸ਼ੁਰੂ ਕੀਤੀ? ਉੱਥੋਂ ਪਾਕਿਸਤਾਨ ਤੋਂ ਲਿਖਣ ਲੱਗ ਗਏ ਸੀ ਕਿ ਇੱਥੇ ਆ ਕੇ ਬਾਅਦ ਦੇ ਵਿੱਚ?
ਬਸ ਉਸੇ ਮਿੰਟ ਤੋਂ ਬਾਅਦ ਕਹਿ ਲਓ, ਜਦੋਂ ਮੈਂ ਸੋਚਦਾ ਵੀ ਹੈਲੋ ਮੈਂ ਲਾਹੌਰ ਤੋਂ ਬੋਲਦਾ, ਮੇਰੀ ਕਿਤਾਬ ਦਾ ਟਾਈਟਲ ਹੋਊਗਾ, ਉਦੋਂ ਮੈਂ ਸੋਚ ਲਿਆ ਲਿਖੂੰਗਾ। ਤਾਂ ਬਸ ਉਸ ਤੋਂ ਬਾਅਦ ਫਿਰ ਮੈਂ ਚੀਜ਼ਾਂ ਨੋਟ ਕਰਨੀਆਂ ਉਸੇ ਵੇਲੇ ਹੀ ਸ਼ੁਰੂ ਕਰਤੀਆਂ ਸੀ, ਨਾਂ ਥਾਂ, ਅਤੇ ਰਾਤ ਨੂੰ ਫਿਰ ਮੈਂ 2-2 ਘੰਟੇ 2.5-2.5 ਘੰਟੇ ਨੂੰ ਟਾਈਪ ਉੱਥੇ ਹੀ ਕਰਦਾ ਸੀ ਵੀ ਸਾਰੇ ਦਿਨ 'ਚ ਕੀ ਹੋਇਆ, ਕਿਵੇਂ ਹੋਇਆ, ਮੋਟੀਆਂ ਮੋਟੀਆਂ ਗੱਲਾਂ। ਤਾਂ ਲਗਭਗ ਇਹ ਉਦੋਂ ਹੀ ਸ਼ੁਰੂ ਹੋ ਗਈ ਸੀ।
ਬਾਈ, ਪਿੱਛੇ ਜੇ ਵਿਆਹ ਵੀ ਹੋਇਆ ਨਾ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
Thank you, thank you Soni.
ਤੇ ਇਹਨਾਂ ਰੁਝੇਵੇਂ ਸਮਿਆਂ ਦੇ ਵਿੱਚ ਕਿਤਾਬ ਲਈ ਟਾਈਮ ਨਿਕਲ ਜਾਂਦਾ ਸੀ?
ਫਿਰ ਜਦੋਂ ਤੁਸੀਂ ਸੋਚਦੇ ਹੋ ਕੁਛ ਕਰਨਾ, ਇਹ ਪਿੱਛੇ ਪੈਂਦੀ ਜਾਂਦੀ ਸੀ, 2 ਸਾਲ ਹੋ ਗਏ ਸੀ, ਫਿਰ ਟਾਈਮ ਕੱਢਣਾ ਪੈਣਾ ਸੀ, ਅਤੇ ਜੇ ਹੁਣ ਨਹੀਂ ਮੈਂ ਕੱਢਦਾ ਸੀ ਤਾਂ ਫਿਰ ਗਰਮੀ ਵਾਲੇ ਦਿਨਾਂ 'ਚ ਬਾਹਰ ਦਾ ਟੂਰ ਆ ਜਾਂਦਾ, ਕਿਤੇ ਨਾ ਕਿਤੇ ਚਲੇ ਜਾਈਦਾ, ਕੋਈ ਮਹਿਫਲਾਂ ਕਰਨ ਚਲੇ ਜਾਈਦਾ, ਕੋਈ ਮੇਲੇ ਕਰਨ ਚਲੇ ਜਾਈਦਾ, ਤਾਂ ਉਹਦੇ ਕਰਕੇ ਫਿਰ ਇੱਕ ਸਾਲ ਪਿੱਛੇ ਪੈ ਜਾਣੀ ਸੀ।
ਹੂੰ।
ਤਾਂ ਫਿਰ ਐਤਕੀ ਵਿਆਹ ਵਾਲਾ ਕੰਮ ਬਹੁਤ ਸੀ, ਪਰ ਉਹਦੇ ਵਿੱਚ ਹੀ ਇਹ 'ਤੇ ਮੇਰਾ ਬਹੁਤ ਧਿਆਨ ਲੱਗਿਆ ਹੋਇਆ ਸੀ।
ਅੱਛਾ, ਕੀ ਕੁਝ ਕਿਤਾਬ ਦੇ ਵਿੱਚ ਜਿਹੜਾ ਲੋਕਾਂ ਨੂੰ ਮਿਲੂਗਾ? ਨਾਸਿਰ ਢਿੱਲੋਂ ਦੀ ਵੀ ਕਹਿੰਦੇ ਗੱਲ ਕੀਤੀ ਹੈ, ਬਾਬਾ ਨਾਜ਼ਮੀ ਦਾ ਵੀ ਇਹ 'ਚ ਜ਼ਿਕਰ ਹੈਗਾ ਗਾ।
ਹਾਂ, ਜਿੰਨੀਆਂ ਜਿੰਨੀਆਂ ਸ਼ਖਸੀਅਤਾਂ ਨੂੰ ਮੈਂ ਮਿਲਿਆ, ਸਾਈਂ ਜ਼ਹੂਰ ਜੀ ਨੂੰ ਮਿਲਿਆ, ਉਹਨਾਂ ਨੂੰ ਕੋਲੇ ਬਹਿ ਕੇ ਸੁਣਿਆ, ਅਤੇ ਬਾਬਾ ਨਜਮੀ ਜੀ ਨੂੰ ਮਿਲਿਆ ਜਾਂ ਰਾਏ ਕੱਲਾ ਜੀ ਨੂੰ ਦੇ ਪਰਿਵਾਰ ਨੂੰ ਮਿਲਿਆ, ਤਾਂ ਬਹੁਤ ਮਹਾਨ ਸ਼ਖਸੀਅਤਾਂ ਹੋਰ ਵੀ ਮਿਲੀਆਂ ਨੇ।
ਹੂੰ। ਹੂੰ।
ਉਹਨਾਂ ਸਾਰਿਆਂ ਦਾ ਜ਼ਿਕਰ ਜਿੰਨਾ ਕੁ ਉਹਨਾਂ ਬਾਰੇ ਜਾਣ ਸਕਿਆ, ਜਿਵੇਂ ਮੈਂ ਪਹਿਲਾਂ ਦੱਸਿਆ, ਹੋਰ ਨਾਵਾਂ ਥਾਵਾਂ ਸ਼ਹਿਰਾਂ ਦੀ ਗੱਲ, ਜਿਵੇਂ ਨਨਕਾਣਾ ਸਾਹਿਬ ਨਤਮਸਤਕ ਹੋਏ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਜਨਮ ਸਥਾਨ ਦਾ ਜ਼ਿਕਰ। ਤੁਸੀਂ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ 'ਤੇ ਗਿਆ, ਗੁਰੂ ਅਰਜਨ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਗਿਆ, ਅਤੇ ਉਹ ਸਾਰੇ ਚੀਜ਼ਾਂ ਨੂੰ, ਧਾਰਮਿਕ ਸਥਾਨਾਂ ਨੂੰ ਵੀ ਅਤੇ ਸ਼ਾਹੀ ਕਿਲ੍ਹੇ ਨੂੰ ਵੀ ਅਤੇ ਹੋਰ ਚੀਜ਼ਾਂ ਵੀ ਜਿਹੜੀਆਂ ਮੈਂ ਦੇਖੀਆਂ ਨੇ, ਉਹਨਾਂ ਸਾਰਿਆਂ ਦਾ ਜ਼ਿਕਰ ਹੈ।
ਲਾਹੌਰ ਰਾਜਧਾਨੀ ਕਿਹਾ ਜਾਂਦਾ ਸੀ ਨਾ, ਤੁਸੀਂ ਉਹ ਰਾਜਧਾਨੀ ਦਾ ਜਿਹੜਾ ਉਹ ਦ੍ਰਿਸ਼ ਆ ਉਹ ਵੀ ਜਿਹਦੇ ਵਿੱਚ।
ਉਹ ਮੈਂ ਦੇਖ ਕੇ, ਮੈਂ ਲਾਹੌਰ ਦੇ ਕਿਲ੍ਹੇ ਤੋਂ ਨਾਲ ਵਗਦੀ ਰਾਵੀ ਦੇਖ ਕੇ ਆਇਆ।
ਹੂੰ।
ਹੁਣ ਤਾਂ ਉਹ ਸ਼ਹਿਰ ਤੋਂ ਪਿੱਛੇ ਚਲੀ ਗਈ, ਲਾਹੌਰ ਦੇ ਕਿਲ੍ਹੇ, ਸ਼ਾਹੀ ਕਿਲ੍ਹੇ ਦੇ ਨਾਲ ਦੀ ਕੰਧ ਦੇ ਨਾਲ ਉਹ ਵਗਦੀ ਸੀ ਰਾਵੀ, ਉਹ ਨਾ ਉਹਨੂੰ ਮਹਿਸੂਸ ਕਰਕੇ ਆਇਆ। ਮੈਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਖੜ੍ਹ ਕੇ ਮਹਿਸੂਸ ਕਰਕੇ ਆਇਆ ਵੀ ਸਾਡਾ ਰਾਜਾ ਜਦੋਂ ਉੱਥੇ ਬਹਿੰਦਾ ਹੋਊਗਾ, ਤਾਂ ਉਹ ਕਿਵੇਂ ਇੱਥੇ ਕੀ ਉਦੋਂ ਭਾਵਨਾਵਾਂ ਹੁੰਦੀਆਂ ਹੋਣਗੀਆਂ, ਕਿਵੇਂ ਲੋਕ ਖੜ੍ਹਦੇ ਹੋਣਗੇ, ਸਿੰਘਾਸਨ 'ਤੇ ਸਾਡਾ ਰਾਜਾ ਇੱਥੇ ਬੈਠਦਾ ਸੀ, ਉਹ ਸਾਰੀਆਂ ਚੀਜ਼ਾਂ ਮਹਿਸੂਸ ਕਰਕੇ ਆਇਆ।
ਅੱਛਾ ਬਈ, ਉੱਧਰਲੇ ਲੋਕਾਂ ਦਾ ਤੁਹਾਨੂੰ ਲੈ ਕੇ ਰਵੱਈਆ ਕੀ ਸੀਗਾ ਜਦੋਂ ਜਾਂਦੇ ਹੋ, ਕਿਵੇਂ ਪਿਆਰ ਮਿਲਦਾ ਗਾ?
ਬਹੁਤ
ਮੈਨੂੰ ਪਤਾ ਲੱਗਿਆ ਕਿ ਕਿੱਸਾ ਤੁਹਾਡਾ ਪੱਗ ਵਾਲਾ ਵੀ ਰਿਹਾ ਉੱਥੇ।
ਹਾਂ, ਬਹੁਤ ਮੁਹੱਬਤ ਵਾਲਾ ਰਿਹਾ। ਪੱਗ ਵਾਲਾ ਸੀ, ਮੈਂ ਪੱਗ ਬੰਨ੍ਹ ਕੇ ਨਹੀਂ ਗਿਆ ਸੀਗਾ ਇੱਥੋਂ, ਤਾਂ ਮੈਂ ਉੱਥੇ ਜਾ ਕੇ ਮਹਿਸੂਸ ਕੀਤਾ ਵੀ ਮੈਂ ਪੱਗ ਤੋਂ ਬਿਨਾਂ ਅਧੂਰਾ ਹਾਂ।
ਹੂੰ।
ਤਾਂ ਫਿਰ ਮੈਂ ਉੱਥੇ ਜਾ ਕੇ ਜਦੋਂ ਹਰਿੰਦਰ ਭੁੱਲਰ ਬਾਈ ਹੋਣਾਂ ਤੋਂ ਲੈ ਕੇ ਪੱਗ ਬੰਨ੍ਹਦਾ ਤਾਂ ਉਹ ਕਿਤਾਬ ਦੇ ਵਿੱਚ ਬਹੁਤ ਹਾਸੇ ਵਾਲੀਆਂ ਗੱਲਾਂ ਨੇ, ਰੌਚਕ ਨੇ ਬਹੁਤ, ਅਤੇ ਬਹੁਤ ਅੰਦਰੋਂ ਮਹਿਸੂਸ ਕਰਨ ਵਾਲੀਆਂ ਗੱਲਾਂ ਨੇ। ਤਾਂ ਉਹ ਫਿਰ ਪੱਗ ਲੈ ਕੇ ਬੰਨ੍ਹੀ, ਫਿਰ ਮੈਂ ਲਗਾਤਾਰ ਫਿਰ ਪੱਗ ਹੀ ਰੱਖੀ ਉੱਥੇ। ਪੱਗ ਦਾ ਬਹੁਤ ਸਤਿਕਾਰ ਕਰਦੇ ਨੇ ਉਹ।
ਲਾਹੌਰ ਕਹਿੰਦੇ ਰੋਟੀ ਖਾਣ ਦੀ ਗੱਲ ਹੋਈ ਹਨਾ, ਅੱਧੇ ਘੰਟੇ ਬਾਅਦ ਲਾਹੌਰ ਪਹੁੰਚ ਗਏ, ਤੁਸੀਂ ਜ਼ਿਕਰ ਕਰ ਰਹੇ ਸੀ।
ਹਾਂ, ਮੈਂ ਇਹ ਘਰੋਂ ਹੀ ਸੋਚਦਾ ਸੀ ਵੀ ਯਾਰ ਅੱਜ ਸਵੇਰ ਦਾ ਪ੍ਰਸ਼ਾਦਾ ਗੁਰੂ ਰਾਮਦਾਸ ਦੇ ਦਰ ਤੋਂ, ਸ਼੍ਰੀ ਹਰਿਮੰਦਰ ਸਾਹਿਬ ਤੋਂ ਛਕਣਾ ਅਤੇ ਦੁਪਹਿਰ ਦੀ ਰੋਟੀ ਲਾਹੌਰ ਖਾਣੀ ਹੈ।
ਹੂੰ।
ਤਾਂ ਉਹ ਸੱਚੀ ਆਊਂ ਸੀ, ਮੈਂ 2 ਵਜੇ ਬਾਰਡਰ ਕ੍ਰੋਸ ਕੀਤਾ ਤਾਂ 2:30 ਵਜੇ ਅਸੀਂ ਲਾਹੌਰ ਸੀ, ਤਾਂ ਦੁਪਹਿਰ ਦਾ ਖਾਣਾ ਸੀ, ਫਿਰ ਲਾਹੌਰ ਖਾਧਾ।
ਅਕਸਰ ਬਾਈ ਇਹ ਗੱਲਾਂ ਹੁੰਦੀਆਂ, ਆਪਾਂ ਜੋ ਸੋਚਦੇ ਹਾਂ ਨਾਲ ਦੀ ਨਾਲ ਕਈ ਵਾਰ ਆਪਣੇ ਨਾਲ ਉਹ ਵਾਪਰ ਜਾਂਦਾ ਹਨਾ, ਤੁਸੀਂ ਮੰਨਦੇ ਹੋ ਇਹਨਾਂ ਚੀਜ਼ਾਂ ਨੂੰ?
ਹਾਂ, ਜਦੋਂ ਤੁਸੀਂ ਕਿਸੇ ਚੀਜ਼ ਬਾਰੇ ਅਰਦਾਸ ਕਰਦੇ ਹੋ ਤਾਂ ਫਿਰ ਅਰਦਾਸ ਟਾਲੀ ਨਹੀਂ ਨਾ ਜਾਂਦੀ, ਅਰਦਾਸ ਤਾਂ ਜਿਹੜੀ ਆ ਉਹ ਪੂਰੀ ਹੁੰਦੀ ਹੈ।
ਹੂੰ।
ਹਾਂ, ਉਹ ਕਈ ਵਾਰੀ ਤੁਹਾਨੂੰ ਲੱਗਦਾ ਵੀ ਇੱਕ ਸਕਿੰਟ 'ਚ ਨਹੀਂ ਹੋਈ, ਉਹਦੇ 'ਚ ਹੋ ਸਕਦਾ ਸਾਡੇ ਅਰਦਾਸ ਕਰਨ ਦੇ ਢੰਗ 'ਚ ਕੱਚ ਹੋ ਸਕਦੇ ਨੇ, ਸਾਡੇ 'ਚ ਗਲਤੀਆਂ ਹੋ ਸਕਦੀਆਂ ਨੇ, ਪਰ ਅਰਦਾਸ ਤਾਂ ਫਿਰ ਜੋ ਕਿਸੇ ਚੀਜ਼ ਬਾਰੇ ਕਰਨੀ ਹੈ ਤਾਂ ਉਹਨੇ ਪੂਰਾ ਹੋਣਾ ਹੀ ਹੈ।
ਅੱਛਾ ਬਾਈ, ਤੁਸੀਂ ਸਿੱਧੂ ਬਾਈ ਦੇ ਵਾਹਵਾ ਨੇੜੇ ਰਹੇ ਹੋ ਨਾ, ਕਹਿੰਦੇ ਪਾਕਿਸਤਾਨ ਦੇ ਲੋਕ ਸਿੱਧੂ ਨੂੰ ਬਹੁਤ ਪਿਆਰ ਕਰਦੇ ਨੇ, ਕਿਵੇਂ ਪੁੱਛਦੇ ਸੀ ਤੁਹਾਨੂੰ ਗੱਲਾਂ ਬਾਤਾਂ ਸਿੱਧੂ ਨਾਲ ਵੀ ਗੱਲ ਕਰਾ ਦਿਓ ਯਾਰ ਫੋਨ ਦੇ ਉੱਤੇ?
ਬਹੁਤ ਪਿਆਰ ਕਰਦੇ, ਬਹੁਤ। ਹਾਂ, ਨਾਸਰ ਉਹਨਾਂ ਦੀ ਕਰਾਈ ਮੈਂ ਗੱਲ, ਅਤੇ ਸਿੱਧੂ ਦੇ ਨੇ ਅਨਾਊਂਸ ਵੀ ਉਹਨੇ ਕਰਤਾ ਸੀ ਇੱਕ ਲਾਈਵ ਦੇ ਵਿੱਚ, ਮੈਂ ਉੱਥੇ ਸ਼ੋਅ ਕਰੂੰਗਾ, ਤਾਂ ਉਹਨਾਂ ਸ਼ੋਆਂ ਨੂੰ ਲੈ ਕੇ ਗੱਲਬਾਤ ਸੀਗੀ।
ਹੂੰ।
ਤਾਂ ਉਹ ਸਿੱਧੂ ਨੇ ਹੁਣ ਵਰਲਡ ਟੂਰ ਕਰਕੇ, ਯਾਨੀ ਕਿ ਲਾਸਟ ਵਰਲਡ ਟੂਰ ਸਮਾਪਤ, ਉਹ ਚਾਹੁੰਦਾ ਸੀ ਮੈਂ ਪਾਕਿਸਤਾਨ 'ਚੋਂ ਕਰਾਂ, ਪਾਕਿਸਤਾਨ ਸ਼ੋਅ ਕਰਨੇ ਸੀ। ਬਹੁਤ ਪਿਆਰ ਕਰਦੇ ਨੇ ਸਿੱਧੂ ਨੂੰ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਵੀ ਗਿੱਲ ਯਾਰ ਆਪਾਂ ਚੱਲਾਂਗੇ ਪਾਕਿਸਤਾਨ?
ਜੀ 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 ਹਾਂ, ਇਸ ਗੱਲ 'ਤੇ ਸਿੱਧੂ ਗੱਲ ਕਰਦਾ ਸੀ ਵੀ ਆਪਾਂ ਜਿਹੜਾ ਉੱਥੇ ਸ਼ੋਅ ਕਰਨੇ ਨੇ, ਤਾਂ ਉਹਨੂੰ ਪਿਆਰ ਬਹੁਤ ਕਰਦੇ ਸੀ, ਉਹਨੂੰ ਸਾਰੀ ਦੁਨੀਆ ਹੀ ਪਿਆਰ ਕਰਦੀ ਹੈ ਜੀ।
ਇਹ ਕਿਤਾਬ ਦੇ ਵਿੱਚ ਸਿੱਧੂ ਬਾਈ ਦਾ ਵੀ ਜ਼ਿਕਰ ਮਿਲੂਗਾ ਕਿਤੇ?
ਨਹੀਂ, ਜਿੰਨੀ ਕੁ ਉਹਦੇ ਨਾਲ ਫੋਨ 'ਤੇ ਗੱਲਬਾਤ ਹੋਈ ਆ ਉਹਦਾ ਜ਼ਿਕਰ ਜੋ ਇਹ ਕਿਤਾਬ ਦੇ ਵਿੱਚ ਉਹੀ ਹੈ ਜੋ ਹੋਇਆ।
ਹੂੰ।
ਮੈਂ ਇਹ ਨਹੀਂ ਕਹੂੰਗਾ ਵੀ ਇਹਦੇ 'ਚ ਕਿਤਾਬ ਦੇ ਵਿੱਚ ਮੈਂ ਇਹਨੂੰ ਕਿਤਾਬ ਲਿਖ ਰਿਹਾ ਕਰਕੇ ਬਹੁਤ ਚੀਜ਼ਾਂ ਨਕਲੀ ਫੜ ਕੇ ਪਾਈਆਂ ਨੇ, ਨਹੀਂ
ਅਕਸਰ ਹੁੰਦਾ ਨਾ, ਕਹਿੰਦੇ ਮਸਾਲਾ ਲਾਇਆ ਜਾਂਦਾ ਚੀਜ਼ਾਂ ਦੇ ਵਿੱਚ ਕਹਾਣੀ ਨੂੰ ਵਧੀਆ ਬਣਾਉਣ ਲਈ।
ਨਹੀਂ ਨਹੀਂ, ਜਿਹਦੇ ਨਾਲ ਜਿੰਨੀ ਕੁ ਗੱਲਬਾਤ ਹੋਈ ਹੈ, ਜੇ ਸਿੱਧੂ ਨਾਲ ਫੋਨ ਕਾਲਾਂ ਹੋਈਆਂ ਨੇ ਤਾਂ ਉਹਨਾਂ ਦਾ ਜ਼ਿਕਰ ਹੈ, ਜਿਹਦੇ ਨਾਲ ਇੱਕ ਕਾਲ ਹੋਈ ਆ ਇੱਕ ਕਾਲ ਦਾ ਜ਼ਿਕਰ ਹੈ, ਜੇ ਕਿਸੇ ਨਾਲ ਦੋ ਹੋਈਆਂ ਨੇ ਦੋ ਦਾ, ਜਿਹਦੇ ਨਾਲ 10 ਹੋਈਆਂ ਨੇ ਦਸਾਂ ਦਾ, ਇਹਦੇ 'ਚ ਜੋ ਹੋਇਆ ਉਹੀ ਹੈ।
ਅੱਛਾ ਬਾਈ, ਜਦੋਂ ਮਾਂ ਨਾਲ ਗੱਲ ਹੁੰਦੀ ਹੈ, ਤੁਸੀਂ ਕਹਿੰਦੇ ਹੋ ਹੈਲੋ ਮੈਂ ਲਾਹੌਰ ਤੋਂ ਬੋਲਦਾ, ਤਾਂ ਉਦੋਂ ਮਾਤਾ ਦੇ ਅੱਗੋਂ ਬੋਲ ਕੀ ਸੀਗੇ?
ਤਾਂ ਉਹ ਕਹਿੰਦੀ ਸੀ ਪੁੱਤ, ਮੈਂ ਕਹਿੰਦਾ ਹੈਲੋ ਮੈਂ ਲਾਹੌਰ ਤੋਂ ਬੋਲਦਾ, ਤਾਂ ਮਾਂ ਕਹਿੰਦੀ ਚੱਲ ਸ਼ੁਕਰ ਹੈ ਪੁੱਤ ਤੂੰ ਪਹੁੰਚ ਗਿਆ ਤੇ ਤੂੰ ਠੀਕ ਠਾਕ ਹੈ।
ਹੂੰ।
ਤਾਂ ਫਿਰ ਮੈਂ ਦੱਸਦਾ ਸੁੱਖ ਸਾਂਦ ਜਿਵੇਂ ਮਾਵਾਂ ਪੁੱਛਦੀਆਂ ਨੇ, ਕਿਉਂਕਿ ਮੈਂ 2, 2.5, 3 ਘੰਟੇ ਫੋਨ ਕਰਨਾ ਹੀ ਭੁੱਲ ਗਿਆ ਸੀ ਜਾ ਕੇ। ਤਾਂ ਜਦੋਂ ਮੈਂ ਨੈੱਟ ਚਲਾ ਕੇ 3 ਘੰਟੇ ਬਾਅਦ 5 ਕੁ ਵਜੇ ਫੋਨ ਕਰਦਾ ਤਾਂ ਉਦੋਂ ਫਿਰ ਉਹ ਚਿੰਤਾ ਹੋ ਜਾਂਦੀ ਨਾ ਵੀ ਦੱਸਿਆ ਨਹੀਂ ਉਹਨੇ, ਜਾ ਕੇ ਪਹੁੰਚ ਗਿਆ ਕਿ ਨਹੀਂ। ਮਾਤਾ ਨੂੰ ਤਾਂ ਮੋਹਾਲੀ ਚੰਡੀਗੜ੍ਹ ਆਏ ਹੋਈਏ, ਕਿਤੇ ਪਿੰਡੋਂ ਬਾਹਰ ਜਾਈਏ 2 ਘੰਟੇ ਨਾ ਦੱਸੀਏ ਕਿੱਥੇ ਆ, ਫਿਕਰ ਹੋ ਜਾਂਦਾ।
ਤਾਂ ਉਹ ਤਾਂ ਫਿਰ ਮੈਂ ਉਹਨਾਂ ਨੂੰ ਲੱਗਦਾ ਸੀ ਪਾਕਿਸਤਾਨ ਗਿਆ ਤੇ ਹਜੇ ਤੱਕ ਗੱਲ ਨਹੀਂ ਹੋਈ, ਉਹਨਾਂ ਨੂੰ ਫਿਕਰ ਸੀ, ਉਹ ਸੁੱਖ ਸਾਂਦ ਪੁੱਛ ਰਹੇ ਸੀ।
ਹੁਣ ਤਾਂ ਕਹਿੰਦੇ ਗਿੱਲ ਬਾਈ ਲਹਿੰਦੇ ਪੰਜਾਬ ਦਾ ਵੀ ਹੈ ਤੇ ਚੜ੍ਹਦੇ ਪੰਜਾਬ ਦਾ ਵੀ, ਇੱਧਰ ਪਿੰਡ ਵੀ ਹੈ ਤੁਹਾਡਾ, ਉੱਧਰ ਪਿੰਡ ਵੀ ਹੈ।
ਹਾਂ, ਉੱਧਰ ਮੈਂ ਕਾਵਾਂ ਵਾਲੀ ਸਿੱਖਾਂ ਮੇਰਾ ਪਿੰਡ ਮਹਿਸੂਸ ਕਰਦਾ। ਮੇਰੇ ਪਿੰਡੋਂ ਬਜ਼ੁਰਗ ਉੱਥੇ ਗਏ ਨੇ ਤੇ ਉਹ ਉੱਥੇ ਰਹਿੰਦੇ ਨੇ, ਤਾਂ ਸੋ ਉਹ ਹੁਣ ਮੇਰਾ ਪਿੰਡ ਆ, ਮੈਂ ਉਹਨਾਂ ਤੋਂ ਕਹਾ ਕੇ ਆਇਆ ਵੀ ਭਾਈ ਤੂੰ ਸਾਡਾ ਮੁੰਡਾ ਹੈ।
ਆਪਦੇ ਪਿੰਡ ਦਿਆਂ ਨੂੰ ਕਿਸੇ ਨੂੰ ਮਿਲੇ ਉੱਥੇ ਮੰਨ ਲਓ?
ਹਾਂ, ਉਹਨਾਂ ਨੂੰ ਉਹ ਇਹਨਾਂ ਦਾ ਹੀ ਪਿੰਡ ਆ ਨਾ ਕਾਵਾਂ ਵਾਲੀ ਸਿੱਖਾਂ, ਮੇਰੇ ਪਿੰਡ ਦੇ ਬਜ਼ੁਰਗ ਨੇ ਜਿਹੜੇ ਉੱਥੇ ਗਏ ਨੇ।
ਆ ਕੇ ਫਿਰ ਉਹਨਾਂ ਨੂੰ ਵੀ ਮਿਲੇ ਹੋਵੋਗੇ ਨਾ ਵੀ ਮੈਂ ਮਿਲ ਕੇ ਆਇਆ ਤੁਹਾਡੇ ਯਾਰ?
ਨਹੀਂ, ਇੱਧਰੋਂ ਨਹੀਂ, ਪੰਜਾਬ ਇਸ ਚੜ੍ਹਦੇ ਪੰਜਾਬ ਚੋਂ ਨਿੱਕੇ ਹੁੰਦੇ ਆਜ਼ਾਦੀ ਫੈਲਣ ਵੇਲੇ ਦੋ ਬੱਚੇ ਗਏ, ਰਾਣਾ ਮੁਹੰਮਦ ਯਕੂਬ ਤੇ ਮੁਹੰਮਦ ਰਾਣਾ, ਉਹ ਹੁਣ ਬਾਪੂ ਬਣ ਚੁੱਕੇ ਨੇ। ਉਹ ਦੋ ਬੱਚੇ ਸੀ, ਉਹਨਾਂ ਨੂੰ ਮਿਲ ਕੇ ਆਏ, ਉਹ ਕਾਵਾਂ ਵਾਲੀ ਸਿੱਖਾਂ ਰਹਿੰਦੇ ਨੇ।
ਅੱਛਾ, ਉਹਨਾਂ ਦਾ ਇੱਧਰ ਕੋਈ ਨਹੀਂ ਹੈਗਾ ਸੀ।
ਹਾਂ, ਇੱਧਰ ਨਹੀਂ ਹੈ।
ਅੱਛਾ ਬਾਈ, ਹੋਰ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਲਾਹੌਰ?
ਬਹੁਤ ਅੱਛਾ, ਬਹੁਤ ਵਧੀਆ ਰਿਹਾ। ਬਾਕੀ ਮੇਰਾ ਸਾਰਾ ਐਕਸਪੀਰੀਅੰਸ ਇਸ ਕਿਤਾਬ 'ਚ ਹੈ ਤੇ ਇਹਨੂੰ 21 ਤਰੀਕ ਨੂੰ ਅਸੀਂ ਦੁਬਈ ਤੋਂ ਲਾਂਚ ਕਰ ਦੇਣਾ ਤੇ ਆਨਲਾਈਨ ਹੀ ਸਭ ਕਿਤੇ ਮਿਲੂਗੀ। ਪਟਿਆਲੇ ਮੁੰਡਾ ਭੱਜੀ ਹੈ, ਉਹਦਾ ਫੋਨ ਨੰਬਰ ਮੈਂ ਫੇਸਬੁੱਕ 'ਤੇ ਸਾਰੀਆਂ ਪੋਸਟਾਂ 'ਚ ਪਾਇਆ ਹੋਇਆ ਤੇ ਤੁਸੀਂ ਉਹ ਤੋਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਸਿੱਧੀ ਵੀ ਖਰੀਦ ਸਕਦੇ ਹੋ ਤੇ ਐਮਾਜ਼ੋਨ ਵਗੈਰਾ 'ਤੇ ਵੀ ਮਿਲੂਗੀ ਇਹ।
ਅੱਛਾ ਬਾਈ, ਇੱਕ ਇਹ ਛੋਟਾ ਜਿਹਾ ਕੁਐਸਚਨ ਸੀਗਾ, ਜਿਵੇਂ ਤੁਸੀਂ ਕਿਹਾ ਵੀ ਦੁਬਈ ਤੋਂ ਅਸੀਂ ਲਾਂਚ ਕਰਾਂਗੇ, ਮੈਂ ਕਮੈਂਟ ਵੀ ਪੜ੍ਹ ਰਿਹਾ ਸੀ, ਲੋਕ ਵੀ ਪੁੱਛ ਰਹੇ ਸੀ ਕਿ ਬਾਈ ਸਾਨੂੰ ਤਾਂ ਐਂ ਸੀਗਾ ਕਿਤੇ ਬਾਈ ਲਹਿੰਦੇ ਪੰਜਾਬ ਤੇ ਲਾਂਚ ਕਰੂਗਾ, ਹਨਾ?
ਨਹੀਂ, ਅਸੀਂ ਉੱਥੇ ਇੱਕ ਈਵੈਂਟ ਰੱਖਿਆ ਹੋਇਆ ਦੁਬਈ, ਉੱਧਰੋਂ ਵੀ ਮੁੰਡੇ ਆ ਰਹੇ ਨੇ, ਕੁਛ ਇੱਧਰੋਂ ਵੀ ਬੰਦੇ ਸੀਗੇ। ਸਾਰਿਆਂ ਕੋਲੇ ਵੀਜ਼ੇ ਦੀ ਸਮੱਸਿਆ ਵੀ ਹੁੰਦੀ ਹੈ ਕਈ ਵਾਰੀ, ਤੇ ਇੱਕੇ ਫਿਰ ਮੌਕੇ 'ਤੇ ਚੀਜ਼ਾਂ ਤਿਆਰ ਹੋਈਆਂ ਨੇ ਵੀ ਚਲੋ ਆਪਾਂ ਉੱਥੇ ਇੱਕ ਇਕੱਠੇ ਹੋ ਜਾਂਗੇ ਦੋਨੇ ਪਾਸਿਆਂ ਤੋਂ ਬੰਦੇ, ਤਾਂ ਫਿਰ ਇਹਨੂੰ ਦੁਬਈ ਤੋਂ ਰੱਖਿਆ ਹੋਇਆ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ, ਅਸੀਂ ਵੀ ਸ਼ੁਭਕਾਮਨਾ ਕਰਦੇ ਹਾਂ ਕਿ ਤੁਹਾਡੀ ਕਿਤਾਬ ਦਰਸ਼ਕ ਜ਼ਰੂਰ ਇਹਨੂੰ ਪਸੰਦ ਕਰਨ ਤੇ ਉਮੀਦ ਕਰਦੇ ਹਾਂ ਕਿ ਪਸੰਦ ਵੀ ਸਾਨੂੰ ਜ਼ਰੂਰ ਆਊਗੀ।
Thank you by, thank you by, thank you. ਆਸਾ ਪਾਠਕ ਇਹਨੂੰ ਪੜ੍ਹ ਕੇ ਜਿਹੜੀ ਇਹਦਾ ਰਿਵਿਊ ਕਰਨਗੇ।
ਜੀ, ਧੰਨਵਾਦ।